ਸਤਿਨਾਮ ਵਾਹਿਗੁਰੂ, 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 ਵਾਹਿਗੁਰੂ, ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੇ ਪਾਵਨ ਪਵਿੱਤਰ ਸਰੂਪ
ਆ ਦੇਖ ਲਓ ਭਾਈ।
ਪਾਲਕੀ ਸਾਹਿਬ ਦੇ ਵਿੱਚ ਸੋਹਤ ਹੋ ਚੁੱਕੇ ਹਨ। ਸੋ ਸੰਗਤਾਂ ਨੂੰ ਬੇਨਤੀ ਹੈ, ਆਪ ਆਪਣੀ ਗੱਡੀਆਂ ਤੇ ਸਵਾਰਾਂ ਕਰਨ ਦੀ ਕਿਰਪਾਲਤਾ ਕਰੋ, ਤਾਂ ਕਿ ਆਪਾਂ ਹੁਕਮ ਅਰਦਾਸ ਉਪਰੰਤ ਜੈਕਾਰੇ ਦੀ ਗੂੰਜ ਦੇ ਨਾਲ ਆਪਾਂ ਨਗਰ ਕੀਰਤਨ ਦੀ ਰਵਾਨਗੀ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ। ਬੋਲਾਂ ਜੀ ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ ਸਾਹਿਬ ਜੀਓ। ਤਿਨੈ ਕਾ ਨਿਵਾਰਨਹਾਰਾ। ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਾਹਿਬ ਵਾਰ ਸ੍ਰੀ ਭਗਉਤੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਤੇ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਰ ਨੌ ਨਿਧਿ ਆਵੈ ਧਾਇ, ਸਭ ਥਾਈਂ ਸਹਾਇ।
ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈਂ ਜੀ ਸਾਜ ਰਾਜੂਰ ਜਹ ਰਾਜੂਰ ਸਰਬ ਕਲਾ ਭਰਪੂਰ ਨਾਨਕ ਬਹੁ ਜੁਗ ਜੁਗ ਅਟੱਲ। ਚਵਰ ਛਤਰ ਤਖਤ ਦੇ ਮਾਲਕ ਗੁਰ ਤਖਤ ਦੀ ਦਾਮਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਠ ਦਰਸ਼ਨ ਦਰ ਜੀ ਕਾ ਧਿਆਨ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਬਖਸ਼ੋ ਜੀ ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ ਸੱਚੇ ਪਿਤਾ ਵਾਹਿਗੁਰੂ, ਆਪ ਜੀ ਕੇ ਹਜ਼ੂਰ ਚਰਨਾਂ ਵਿੱਚ ਅਰਦਾਸ ਬੇਨਤੀ ਜੋ ਹੈ ਪਾਤਸ਼ਾਹ ਜੀ। ਗਰੀਬ ਨਵਾਜ ਜੀ, ਆਪ ਜੀ ਕੀ ਮਹਾਨ ਕਿਰਪਾ ਹੋਈ, ਮਹਾਨ ਕਿਰਪਾ ਰਹਿਮਤ ਬਖਸ਼ ਸਦਕਾ ਨਿੱਕੀਆਂ ਜਿੰਦਾਂ ਵੱਡੇ ਛਾਕੇ ਸਤਿਗੁਰੂ ਜੀ ਸ੍ਰੀ ਫਤਿਹਗੜ੍ਹ ਸਾਹਿਬ ਦੇ ਸਮੂਹ ਸਿੰਘ ਸ਼ਹੀਦਾਂ ਦੀ ਪਾਵਨ ਯਾਦ ਨੂੰ ਤਾਜ਼ਾ ਕਰਦੇ ਹੋਏ ਗਰੀਬ ਨਵਾਜ ਜੀ ਉਹ ਗੁਰਦੁਆਰਾ ਸਿੱਧਸਰ ਬਖੂਬਾ ਸਾਹਿਬ ਦੀ ਪਾਵਨ ਧਰਤੀ ਤੋਂ ਪੰਜ ਪਿਆਰੇ ਸਿੰਘ ਸਾਹਿਬਾਨ ਦੀ ਅਗਵਾਈ ਵਿੱਚ ਸਤਿਗੁਰੂ ਜੀ ਆਪ ਜੀ ਦੀ ਪਾਵਨ ਪਵਿੱਤਰ ਛਤਰ ਛਾਇਆ ਹੇਠ ਸਿੱਖ ਸੰਗਤਾਂ ਨਗਰ ਕੀਰਤਨ ਦੇ ਰੂਪ ਵਿੱਚ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਕੌਮ ਦੇ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਜਾ ਰਹੀਆਂ ਹਨ। ਮਹਾਰਾਜ ਕਿਰਪਾ ਕਰਨੀ, ਹਰ ਰਸਤੇ 'ਚ ਵਾਧ ਘਾਟ ਤੋਂ ਹੱਥ ਦੇ ਕੇ ਬਚਾ ਕੇ ਰੱਖਣਾ, ਆਪ ਜੀ ਨੇ ਸਿਰ ਤੇ ਸਮਰੱਥ ਭਰਿਆ ਹੱਥ ਰੱਖਣਾ, ਸੁੱਧ ਸੇਵਾਵਾਂ ਭਾਵਨਾ ਨਾਲ ਕਰਨ ਦੇ ਬਲ ਉਦਮ ਬਖਸ਼ਿਸ਼ ਕਰਨੇ ਸੱਚੇ ਪਾਤਸ਼ਾਹ ਜੀਓ, ਹਰ ਤਰ੍ਹਾਂ ਕਰਕੇ ਮਿਹਰ ਕਰਨੀ, ਰਾਹ ਪੈਂਡੇ ਆਪ ਸਹਾਈ ਹੋਣਾ ਮਹਾਰਾਜ। ਆਪ ਜੀ ਦੇ ਪਾਵਨ ਪਵਿੱਤਰ ਸਰੂਪ ਪਾਲਕੀ ਸਾਹਿਬ ਸੁਸ਼ੋਭਿਤ ਹੋ ਚੁੱਕੇ ਹਨ। ਕਮਰ ਕਸੇ ਕੀਤੇ ਗਏ, ਰਾਗੀ ਸਿੰਘ ਸਿੱਖ ਸੰਗਤਾਂ ਤਿਆਰ ਹਨ। ਮਹਾਰਾਜ ਕਿਰਪਾ ਕਰੋ। ਕੀਤਾ ਲੋੜੀਐ ਕੰਮ ਸਵਾਰ ਪਿਆ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ, ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ, ਭੈ ਭੰਜਨ ਮਿਹਰਬਾਨ। ਦਾਸ ਕੀ ਰਾਖੀਐ ਸਤਿਗੁਰ ਜੀਓ, ਰਵਾਨਗੀ ਲਈ ਆਗਿਆ ਬਖਸ਼ੋ, ਸਹੀ ਪਿਆਰਿਆਂ ਕਾ ਮੇਲ ਬਖਸ਼ੋ, ਜਿਨ ਮਿਲਿਆ ਨਾਮ ਚਿਤ ਆਵੈ। ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੇਨਤੀ ਹੈ, ਸਭ ਤੋਂ ਪਹਿਲਾਂ ਅਨਾਉਂਸਮੈਂਟ ਵਾਲੀ ਗੱਡੀ, ਬਾਅਦ ਵਿੱਚ ਪੰਜ ਪਿਆਰੇ ਨਗਾਰੇ ਸਾਹਿਬ ਵਾਲੀ ਗੱਡੀ, ਫਿਰ ਪਾਲਕੀ ਸਾਹਿਬ, ਬਾਕੀ ਗੱਡੀਆਂ ਸਾਰੀਆਂ ਪਾਲਕੀ ਸਾਹਿਬ ਦੇ ਪਿੱਛੇ ਪਿੱਛੇ ਚੱਲਣ ਦੀ ਕਿਰਪਾਲਤਾ ਕਰਿਓ। ਅੱਗੇ ਅਨਾਉਂਸਮੈਂਟ ਤੋਂ ਰੂਟ ਦੱਸਣ ਵਾਲੀ ਗੱਡੀ ਲੱਗੇਗੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਕਾਹਲੀ ਨਹੀਂ ਕਰਨੀ, ਜਿੱਥੇ ਵੀ ਜਗ੍ਹਾ ਮਿਲਦੀ ਹੈ ਐਡਜਸਟਮੈਂਟ ਕਰਨ ਦੀ ਕਿਰਪਾਲਤਾ ਕਰਿਓ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
2 ਮਿੰਟ।
ਬੈਗ ਬੰਨ੍ਹਿਆ ਉੱਥੇ?
ਬਸ।
ਹਾਂ, ਲਿਆ ਖੋਲ੍ਹ ਕੇ।
ਆ ਬੈਗ ਫੜਾ ਦੇ ਪੁੱਤ।
ਹਾਂ, ਬੰਨ੍ਹਿਆ ਬੈਗ।
ਜੀ ਵਡਿਆਈ। ਵਾਹਿਗੁਰੂ ਜੀ ਕੀ ਫਤਿਹ। ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਕਰੇ ਸਮੁੰਦਰ ਪਾਰ।
Play by USB drive.
ਨਿੱਕੀਆਂ ਜਿੰਦਾਂ ਵੱਡੇ ਸਾਕੇ, ਮਹਾਨ ਅਲੌਕਿਕ ਨਗਰ ਕੀਰਤਨ
ਮੇਰੇ ਬਣ ਗਈ ਆਵਾਜ਼ਾਂ ਵਾਲੇ।
ਸਮੂਹ ਸਿੰਘ ਸ਼ਹੀਦਾਂ ਦੀ
<laughs>
ਬਸ ਠੀਕ ਹੈ ਜੀ, ਤੁਹਾਡੇ ਨਾਮ ਦੀ ਅਰਦਾਸ ਬੇਨਤੀ ਹੋਈ।
ਨਾਨੀ, ਜਰਾਬਾਂ।
ਜਰਾਬਾਂ ਕੱਢ ਦੇ, ਜਰਾਬਾਂ ਤੇ ਬੈਗ ਹੋਰ ਸੀ ਨਾ ਕਾਲਾ ਜਿਹਾ।
ਵੱਡਿਆ।
ਆ ਜਿਹੜਾ ਮਾਮੀ ਨੂੰ ਫੜਾਇਆ ਹੈਗਾ ਸੀ ਕੱਪੜੇ ਵਾਲਾ, ਕੱਪੜੇ ਦਾ ਬੈਗ ਜਾ। ਜਰਾਬਾਂ। ਆ ਜਾ, ਦੇਖੀ ਹੋਰ ਗੱਡੀ ਦਾ। ਆ ਜਾ, ਬੰਦ ਕਰ ਦੇ। ਆ ਜਾ।
ਬੰਦ।